ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਚੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਜੰਮੂ ਕਸ਼ਮੀਰ ਵਿੱਚ ਜਲਦ ਕਰਵਾਈਆਂ ਜਾਣ ਚੋਣਾਂ, ਸਾਂਸਦ ਗੁਰਜੀਤ ਸਿੰਘ ਔਜਲਾ ਨੇ ਲੋਕ ਸਭਾ ਵਿੱਚ ਚੁੱਕਿਆ ਮੁੱਦਾ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਅਤੇ ਸਾਂਸਦ ਸੁਖਬੀਰ ਸਿੰਘ ਬਾਦਲ ਧਰਮ ਪਤਨੀ ਸਮੇਤ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ। ਥਾਣਾ ਭਿੱਖੀਵਿੰਡ ਨੂੰ ਮਿਲੀ ਸਫਲਤਾ, ਪਿਸਤੌਲ, ਜਿੰਦਾ ਕਾਰਤੂਸ ਅਤੇ ਹੈਰੋਇਨ ਕੀਤੀ ਗਈ ਬਰਾਮਦ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਜੰਮੂ ਅਤੇ ਕਸ਼ਮੀਰ ਪੁਨਰਗਠਨ ਬਿੱਲ 2023 ਤੇ ਲੋਕ ਸਭਾ ਵਿੱਚ ਆਪਣੇ ਵਿਚਾਰ ਰੱਖੇ।
जब से धारा 370 हटी है, उसके अगेंस्ट जो बिल आया है, जो पास हुआ है, तब से लोगों का वहाँ जो रहना है, जो सरकार बता रही है कि बहुत अच्छा है, बहुत शांति से चल रहा है, लेकिन जो चुनाव नहीं हुआ 6 साल तक, वो वहाँ के हालात को बयान करता है। क्योंकि सर, मैं उसको समझ सकता हूँ, क्योंकि पंजाब के हालात और जम्मू कश्मीर के हालात में बहुत ज़्यादा फ़र्क नहीं, क्योंकि पंजाब ने भी आतंकवाद झेला है और जम्मू कश्मीर के भी वही हालात है कश्मीर के, और पंजाब का पुराना रिश्ता है कश्मीर के साथ। तो वहाँ जो हालात है आतंकवाद के, जब आतंकवादी आते हैं या चले जाते हैं, उसके बाद फोर्सेज आती है, तो सबसे ज़्यादा जो परेशानी है वो घर की माँ को, बेटी को, बहुओं को होती है। तो ये जो हालात हैं वहाँ के, 6 साल में आपने फोर्स लगा के जो भी हुआ है, अब शांति है, टूरिज्म बढ़ रहा है, जो मंत्री जी बता रहे हैं, तो हम मान सकते हैं। लेकिन सर, जब इलेक्शन होगी तब आपको पता चलेगा, जब लोकतंत्र बहाल करेंगे आप।
कल सुप्रीम कोर्ट का भी फैसला आया चीफ जस्टिस का कि सितंबर 2024 तक आप इलेक्शन करवाइए, क्योंकि जो रिजर्वेशन आप कर रहे हैं, reservation for women in legislative assembly, reservation for women in scheduled caste and tribes, effective duration and rotation, sir, ये तब हो पाएंगे जब इलेक्शन होगी। जो आपकी बात है, ये 2026 के बाद होगी, क्योंकि डीलिमिटेशन 2026 से पहले नहीं हो सकती, सेंसस होना है, उसके बाद होना है। तो इलेक्शन की तो डेट जो है वो 2024 आ रही है। तो हमारा मानना है कि यदि उनको रिजर्वेशन देनी है तो आपको पहले भी उनका ध्यान रखना चाहिए।
ਸ਼੍ਰੋਮਣੀ ਅਕਾਲੀ ਦਲ ਬਾਦਲ ਦੇ 14 ਦਸੰਬਰ ਨੂੰ ਮਨਾਏ ਜਾਣ ਵਾਲੇ 103ਵੇਂ ਸਥਾਪਨਾ ਦਿਵਸ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ, ਜਿਸ ਸਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਅਤੇ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਪੰਜਾਬ ਸਰਕਾਰ ਵੱਲੋਂ ਕੇਬਲ ਆਪਰੇਟਰਾਂ ਨਾਲ ਕੀਤੀ ਜਾ ਰਹੀ ਨਜਾਇਜ਼ ਧੱਕੇਸ਼ਾਹੀ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
ਇਹ ਵਪਾਰੀ ਹੈ ਜਿਹੜਾ ਆਪਣਾ ਬਿਜ਼ਨਸ ਕਰ ਰਿਹਾ, ਹੁਣ ਉਹਨਾਂ ਤੇ ਵੀ, ਛੋਟੇ ਛੋਟੇ ਕੇਬਲ ਆਪਰੇਟਰ, ਉਹਨਾਂ ਤੇ ਵੀ ਧੱਕੇ ਪਰਚੇ, ਕਬਜ਼ਾ ਕਰੋ, ਇਹਦਾ ਕਬਜ਼ਾ ਕਰੋ। ਐਮਐਲਏ ਲੱਗੇ ਹੈ, ਰੇਤੇ ਤੇ ਸਾਰਾ ਕਬਜ਼ਾ ਕਰੀ ਬੈਠੇ ਹੈ। ਕਹਿੰਦੇ ਸੀ 20,000 ਕਰੋੜ ਰੁਪਏ ਅਸੀਂ ਇਕੱਠਾ ਕਰਕੇ ਦੇਵਾਂਗੇ, 20 ਰੁਪਏ ਨਹੀਂ ਇਕੱਠਾ ਕਰਕੇ ਦਿੱਤਾ। ਸ਼ਰਾਬ ਤੇ ਇਹਨਾਂ ਦੇ ਸੀਬੀਆਈ ਦੀ ਇਨਕੁਆਇਰੀ ਚੱਲ ਰਹੀ ਹੈ ਸ਼ਰਾਬ ਘੁਟਾਲੇ ਤੇ। ਤੁਸੀਂ ਦੱਸੋ ਕਿਸ ਚੀਜ਼ 'ਚ ਇਹਨਾਂ ਨੇ ਕੁਝ ਕੀਤਾ ਹੈ?
ਥਾਣਾ ਖੇਮਕਰਨ ਵੱਲੋਂ 305 ਗ੍ਰਾਮ ਹੈਰੋਇਨ ਅਤੇ ਦੋ ਪਿਸਤਲ ਦੇਸੀ 32 ਬੋਰ ਮੈਗਜ਼ੀਨ, 8 ਜਿੰਦਾ ਰੌਂਦ, ਇੱਕ ਮੋਟਰਸਾਈਕਲ ਬਰਾਮਦ ਕਰ ਮਾਮਲਾ ਦਰਜ ਕੀਤਾ ਗਿਆ ਹੈ। ਇਸ ਮੌਕੇ ਡੀਐਸਪੀ ਪ੍ਰੀਤ ਇੰਦਰ ਸਿੰਘ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਖੇਮਕਰਨ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ, ਜਦੋਂ ਕਿ ਉੱਥੋਂ ਦੇ ਐਸਐਚਓ ਜਿਹੜੇ ਗੁਰਵਿੰਦਰ ਸਿੰਘ ਨੇ ਸਮੇਤ ਪਾਰਟੀ ਪੂਰਾ ਕੋਨਾ ਸਾਈਡ ਤੋਂ ਜਾ ਰਹੇ ਸੀ ਤੇ ਉਹਨਾਂ ਨੇ ਤਿੰਨ ਵਿਅਕਤੀਆਂ ਨੂੰ ਸ਼ੱਕੀ ਹਾਲਾਤ ਦੇ ਵਿੱਚ ਦੇਖਿਆ, ਜਿਨ੍ਹਾਂ ਨੇ ਕੋਈ ਸਮਾਨ ਕੱਢ ਕੇ ਸੁੱਟਿਆ ਤੇ ਉਹਦੇ ਵਿੱਚ ਜਦੋਂ ਉਹਨਾਂ ਨੂੰ ਅਰੈਸਟ ਕੀਤਾ ਤੇ ਉਹਨਾਂ ਪਾਸੋਂ ਦੋ ਪਿਸਤੌਲ 32 ਬੋਰ, 8 ਰੌਂਦ ਜਿੰਦਾ ਤੇ 305 ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਹੈ। ਇਸ ਦੌਰਾਨ ਜਿਹੜੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਅੱਜ ਉਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਤੇ ਜਿੱਥੇ ਉਹਨਾਂ ਦਾ 2 ਦਿਨ ਦਾ ਰਿਮਾਂਡ ਮਾਨਯੋਗ ਕੋਰਟ ਨੇ ਦਿੱਤਾ। ਇਹਨਾਂ ਪਾਸੋਂ ਇਹ ਪੁੱਛਗਿੱਛ ਕੀਤੀ ਜਾਊਗੀ ਵੀ ਇਹ ਹੈਰੋਇਨ ਕਿੱਥੋਂ ਲੈ ਕੇ ਆਏ ਤੇ ਕਿੱਥੇ ਕਿੱਥੇ ਵੇਚਣੀ ਹੈ ਤੇ ਨਾਲ ਦੀ ਨਾਲ ਮਤਲਬ ਕਿ ਜਿਹੜੇ ਪਿਸਟਲ ਹੈ ਕਿੱਥੋਂ ਲਿਆਏ ਤੇ ਇਹਨਾਂ ਦੇ ਕਿੱਥੇ ਕਿੱਥੇ ਗੈਰ ਕਾਨੂੰਨੀ ਤਰੀਕੇ ਨਾਲ ਇਹਨਾਂ ਦੀ ਵਰਤੋਂ ਕੀਤੀ ਗਈ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਵਾਂ ਕਿ ਇਕੱਲੇ ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਇਸ ਮੁਹਿੰਮ ਤਹਿਤ ਇਸ ਸਾਲ ਦੌਰਾਨ 99 ਕਿਲੋ 500 ਗ੍ਰਾਮ ਹੈਰੋਇਨ, 30 ਦੇ ਕਰੀਬ ਡਰੋਨ ਤੇ ਦਰਜਨਾਂ ਦੇ ਕਰੀਬ ਜਿਹੜੇ ਇਸ ਗਤੀਵਿਧੀਆਂ ਵਿੱਚ ਸ਼ਾਮਲ ਵਿਅਕਤੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ।
ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਭਗਵਾਨ ਵਾਲਮੀਕੀ ਆਸ਼ਰਮ ਵਿਖੇ ਮੱਥਾ ਟੇਕਿਆ ਅਤੇ ਅੰਮ੍ਰਿਤਸਰ ਸ਼ਹਿਰ ਦੀ ਸੇਵਾ ਮਿਲਣ ਤੇ ਧੰਨਵਾਦ ਕੀਤਾ। ਉਹਨਾਂ ਆਖਿਆ ਕਿ ਅੰਮ੍ਰਿਤਸਰ ਸ਼ਹਿਰ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਹਰ ਹਾਲ ਵਿੱਚ ਬਣਾਇਆ ਰੱਖਿਆ ਜਾਵੇਗਾ। ਇਸ ਮੌਕੇ ਭਗਵਾਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੇ ਅਹੁਦੇਦਾਰਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਚੇਅਰਮੈਨ ਕੁਮਾਰ ਦਰਸ਼ਨ, ਸਰਪ੍ਰਸਤ ਓਮ ਪ੍ਰਕਾਸ਼ ਅਨਾਰਿਆ, ਪੰਜਾਬ ਪ੍ਰਧਾਨ ਸ਼ਸ਼ੀ ਗਿੱਲ, ਰਿੰਕੂ ਛਿਆਟਾ, ਚੀਫ ਐਡਵਾਈਜ਼ਰ ਨਰੇਸ਼ ਗਿੱਲ, ਮੋਨੂ ਮੱਟੂ, ਸੰਨੀ ਰੰਧਾਵਾ, ਵਰੁਣ ਪੱਟੀ ਵੀ ਮੌਜੂਦ ਸਨ।
ਬਹੁਤ ਪਵਿੱਤਰ ਧਰਤੀ ਹੈ ਸਾਰੀ ਔਰ ਰਾਮ ਤੀਰਥ ਇੱਕ ਨਾਮ ਹੀ ਇਦਾਂ ਦਾ ਹੈ, ਭਗਵਾਨ ਜੀ ਦਾ ਤੀਰਥ, ਭਗਵਾਨ ਵਾਲਮੀਕੀ ਜੀ ਦਾ ਚਰਨ ਛੋਹ ਧਰਤੀ ਹੈ ਉਹਨਾਂ ਦੀ। ਬਹੁਤ ਅੱਛਾ ਮਹਿਸੂਸ ਹੋਇਆ। ਇਹੀ ਅਰਦਾਸ ਕਰਦੇ ਹਾਂ ਕਿ ਸਾਡੇ ਏਰੀਏ ਦੇ ਵਿੱਚ ਔਰ ਸਾਰੇ ਪੰਜਾਬ 'ਚ, ਹਿੰਦੁਸਤਾਨ 'ਚ, ਸਾਰੇ ਵਿਸ਼ਵ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ ਔਰ ਚੜ੍ਹਦੀ ਕਲਾ ਬਖਸ਼ਣ ਪ੍ਰਮਾਤਮਾ ਸਾਹਿਬ। ਮੇਰੇ ਖਿਆਲ ਭਾਈ ਸਾਹਿਬ, ਤੁਸੀਂ ਅੱਜ ਦੀ ਵੀ ਪ੍ਰੈਸ ਕਾਨਫਰੰਸ ਦੇਖ ਲਓ। ਜਦੋਂ ਦੇ ਅਸੀਂ ਇਹ ਆਪਣੀ ਮੁਹਿੰਮ ਚਲਾਈ ਆ ਕੇ, ਉਹ 'ਚ ਵੱਡੀਆਂ ਰਿਕਵਰੀਆਂ ਹੋਈਆਂ। ਅੱਜ ਵੀ ਹੁਣ ਮੈਂ ਪ੍ਰੈਸ ਕਾਨਫਰੰਸ ਕਰਕੇ ਹੀ ਆਇਆ ਔਰ ਅਸੀਂ ਜਿਹੜਾ ਇਹ ਕ੍ਰਾਈਮ ਹੈ, ਇਹਦੇ ਵਿੱਚ ਕੋਈ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਤਗੜੇ ਹੋ ਕੇ ਇਸ ਤੇ ਪੁਲਿਸ ਲੱਗੀ ਹੋਈ ਹੈ ਔਰ ਇਹਨੂੰ ਪੂਰਾ ਪਹਿਰਾ ਦੇਣ।
ਵੀ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਚਰਨਾਂ ਦੇ ਵਿੱਚ ਅੱਜ ਸਾਡੇ ਸ਼ਹਿਰ ਦੇ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ ਨਤਮਸਤਕ ਹੋਣ ਆਏ ਸੀ। ਇਹ ਸਾਡਾ ਸਬੱਬ ਹੈ ਵੀ ਇਹ ਚੌਥੇ ਪੁਲਿਸ ਕਮਿਸ਼ਨਰ ਹੈ ਜਿਨ੍ਹਾਂ ਨੂੰ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਨੇ ਤੀਰਥ ਤੇ ਮੱਥਾ ਟਿਕਾਇਆ। ਇਹ ਸੇਵਾ ਪਰਮਾਤਮਾ ਦਿੰਦਾ ਔਰ ਲੱਗਦਾ ਵੀ ਸਾਨੂੰ ਇਹ ਸੇਵਾ ਸਾਨੂੰ ਹੀ ਦਿੱਤੀ ਹੈ।
ਪਰਮਪਿਤਾ ਪਰਮੇਸ਼ਰ ਆਦਿ ਕਵੀ ਤ੍ਰਿਕਾਲ ਦਰਸ਼ੀ ਸ੍ਰਿਸ਼ਟੀਕਰਤਾ ਵਾਲਮੀਕੀ ਪਰਮਾਤਮਾ ਜੀ ਦੇ ਪਾਵਨ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਦੇ ਉੱਤੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨਤਮਸਤਕ ਹੋਣ ਆਏ ਸੀ ਔਰ ਪਾਵਨ ਵਾਲਮੀਕੀ ਐਕਸ਼ਨ ਕਮੇਟੀ ਵੱਲੋਂ ਜਿੰਨੇ ਅਹੁਦੇਦਾਰ ਨੇ, ਜਿਹੜੇ ਕਿ ਕੈਮਰੇ 'ਚ ਨਜ਼ਰ ਆ ਰਹੇ ਨੇ, ਸਾਰਿਆਂ ਨੇ ਉਹਨਾਂ ਨੂੰ ਇੱਥੇ ਮੱਥਾ ਵੀ ਟਿਕਾਇਆ ਹੈ।
ਤੇ ਪਰਮਾਤਮਾ ਅੱਗੇ ਇਹੀ ਫਰਿਆਦ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਇਹ ਕਾਰਜਸ਼ੈਲੀ ਆ, ਉਹ ਵੱਧ ਫੁੱਲ ਕੇ ਕੰਮ ਕਰਨ। ਪਰਮਾਤਮਾ ਤੋਂ ਇਹ ਜਿਹੜਾ ਆਸ਼ੀਰਵਾਦ ਲੈ ਕੇ ਗਏ ਨੇ, ਉਹਦੇ 'ਚ ਉਹਨਾਂ ਨੂੰ ਪੂਰਾ ਸਫਲਤਾ ਮਿਲੇ ਔਰ ਇਸ ਸ਼ਹਿਰ ਦੀ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਦੇ ਹੋਏ ਸਮਾਜ ਦੀ ਸੇਵਾ ਕਰਨ।
ਡਿਪਟੀ ਕਮਿਸ਼ਨਰ ਅੰਮ੍ਰਿਤਸਰ ਘਨਸ਼ਿਆਮ ਥੋਰੀ ਵੱਲੋਂ ਤੁੰਗ ਟਾਪ ਡਰੇਨ ਦੇ ਪ੍ਰਦੂਸ਼ਣ ਨੂੰ ਰੋਕਣ ਲਈ ਦਿੱਤੀਆਂ ਗਈਆਂ ਹਦਾਇਤਾਂ ਦੇ ਮੱਦੇਨਜ਼ਰ ਪ੍ਰਦੂਸ਼ਣ ਕੰਟਰੋਲ ਵਿਭਾਗ ਨੇ ਨਾਗ ਕਲਾਂ ਵਿਖੇ ਗੈਰ ਕਾਨੂੰਨੀ ਢੰਗ ਨਾਲ ਚੱਲਦੀ ਕੱਪੜਾ ਰੰਗਣ ਵਾਲੀ ਫੈਕਟਰੀ ਨੂੰ ਸੀਲ ਕਰ ਦਿੱਤਾ ਹੈ। ਵਿਭਾਗ ਦੇ ਐਕਸੀਐਨ ਸੁਖਦੇਵ ਸਿੰਘ ਨੇ ਦੱਸਿਆ ਕਿ ਉਕਤ ਫੈਕਟਰੀ ਕੋਲ ਕੱਪੜੇ ਨੂੰ ਫਿਨਿਸ਼ ਕਰਨ ਦਾ ਲਾਇਸੈਂਸ ਹੈ, ਪਰ ਕੰਪਨੀ ਨੇ ਇਸ ਵਿੱਚ ਕੱਪੜਾ ਰੰਗਣ ਵਾਲੀਆਂ ਮਸ਼ੀਨਾਂ ਵੀ ਲਗਾ ਲਈਆਂ ਅਤੇ ਇਹ ਲਾਇਸੈਂਸ ਵੀ ਨਹੀਂ ਲਿਆ। ਇਸ ਮੀਟਿੰਗ ਵਿੱਚ ਵਧੀਕ ਡਿਪਟੀ ਕਮਿਸ਼ਨਰ ਹਰਪ੍ਰੀਤ ਸਿੰਘ, ਵਧੀਕ ਡਿਪਟੀ ਕਮਿਸ਼ਨਰ ਸ਼ਹਿਰੀ ਵਿਕਾਸ ਮੈਡਮ ਅਮਨਦੀਪ ਕੌਰ, ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਸੰਦੀਪ ਮਲਹੋਤਰਾ, ਮਨਜੀਤ ਸਿੰਘ, ਜਗਬੀਰ ਸਿੰਘ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਹਾਜ਼ਰ ਸਨ। ਲਿਬਰਟੀ ਮਾਰਕੀਟ ਅੰਮ੍ਰਿਤਸਰ ਦੇ ਪ੍ਰਧਾਨ ਦੀ ਅਗਵਾਈ ਹੇਠ ਦੁਕਾਨਦਾਰਾਂ ਵੱਲੋਂ ਜੋ ਰੇਲਵੇ ਸਟੇਸ਼ਨ ਦੇ ਬਾਹਰ ਸੜਕ ਤੇ ਆਪਣੇ ਇੱਕ ਦੁਕਾਨਦਾਰ ਦੀ ਸਪੋਰਟ ਵਿੱਚ ਧਰਨਾ ਲਗਾਇਆ ਗਿਆ ਸੀ, ਜਿਸ ਕਾਰਨ ਆਮ ਪਬਲਿਕ ਨੂੰ ਟ੍ਰੈਫਿਕ ਸੰਬੰਧੀ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਥਾਣਾ ਸਿਵਲ ਲਾਈਨ ਦੀ ਪੁਲਿਸ ਵੱਲੋਂ ਦੁਕਾਨਦਾਰ ਤੇ ਬਿਲਕੁਲ ਸਹੀ ਕਾਨੂੰਨੀ ਕਾਰਵਾਈ ਕੀਤੀ ਗਈ ਸੀ, ਜੋ ਲਿਬਰਟੀ ਮਾਰਕੀਟ ਦੇ ਪ੍ਰਧਾਨ ਵੱਲੋਂ ਆਪਣੀ ਗਲਤੀ ਮੰਨਦਿਆਂ ਹੋਇਆਂ ਇੱਕ ਮਾਫੀਨਾਮਾ ਪੁਲਿਸ ਨੂੰ ਦਿੱਤਾ ਗਿਆ।
ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨ ਵਿਖੇ ਕੱਲ ਕੁਝ ਸਨੈਚਰ ਅਰੈਸਟ ਹੋਏ ਸੀ, ਜਿਸ ਤੋਂ ਬਾਅਦ ਉਹਨਾਂ ਦੀ ਪੁੱਛਗਿੱਛ ਤੇ ਲਿਬਰਟੀ ਮਾਰਕੀਟ ਦੇ ਇੱਕ ਦੁਕਾਨਦਾਰ ਤੋਂ ਕੁਝ ਖੋਹ ਦੇ ਮੋਬਾਈਲ ਫੋਨ ਕਰੀਬ 21 ਜੋ ਕਿ ਬਰਾਮਦ ਕੀਤੇ ਗਏ ਸਨ। ਅੱਜ ਮਾਰਕੀਟ ਵੱਲੋਂ ਉਹਨਾਂ ਦੇ ਕੁਝ ਪ੍ਰਧਾਨ ਲੋਕਾਂ ਨੂੰ ਉਹਨਾਂ ਨੇ ਮਾਰਕੀਟ ਦੇ ਜਿਹੜੇ ਬਾਕੀ ਸ਼ਾਪ ਓਨਰਸ ਨੇ ਉਹਨਾਂ ਨੂੰ ਗੁੰਮਰਾਹ ਕਰਕੇ ਇੱਕ ਰੇਲਵੇ ਸਟੇਸ਼ਨ ਦੇ ਸਾਹਮਣੇ ਇੱਕ ਧਰਨਾ ਲਗਾਇਆ ਗਿਆ ਸੀਗਾ। ਜਦੋਂ ਅਸੀਂ ਸਾਰੇ ਦੁਕਾਨਦਾਰਾਂ ਨੂੰ ਕਲੀਅਰ ਕਰਕੇ ਜੋ ਕਹਾਣੀ ਸੀ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਲੁੱਟ ਦਾ ਸਮਾਨ ਉਹਨਾਂ ਨੇ ਡਿਸਓਨੈਸਟਲੀ ਇੱਕ ਸਟੋਲਨ ਪ੍ਰਾਪਰਟੀ ਰਿਸੀਵ ਕੀਤੀ ਸੀ, ਜੋ ਕਿ ਆਈਪੀਸੀ ਦੀ ਧਾਰਾ 411 ਦੇ ਤਹਿਤ ਇੱਕ ਅਪਰਾਧ ਹੈ, ਤਾਂ ਉਹਨਾਂ ਨੇ ਆਪਣੀ ਇਸ ਚੀਜ਼ ਤੇ ਗਲਤੀ ਵੀ ਮੰਨੀ। ਉਹਨਾਂ ਨੇ ਆਪਣੀ ਗਲਤੀ ਮੰਨੀ ਕਿ ਉਹਨਾਂ ਦੇ ਇਸ ਧਰਨੇ ਕਰਕੇ ਆਮ ਲੋਕਾਂ ਨੂੰ ਆਮ ਜੋ ਟ੍ਰੈਫਿਕ ਦੀ ਵਿਵਸਥਾ ਵਾ ਉਸ ਵਿੱਚ ਕਾਫੀ ਲੋਕਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ ਵਾ। ਇਸ ਕਰਕੇ ਜੋ ਪ੍ਰਧਾਨ ਨੇ ਉਹ ਲਿਖਤੀ ਮਾਫੀ ਮੰਗ ਕੇ ਗਏ ਨੇ ਤੇ ਸਾਡੀ ਸਿਵਲ ਲਾਈਨ ਦੀ ਪੁਲਿਸ ਪੂਰੀ ਤਰ੍ਹਾਂ ਨਾਲ ਜੋ ਵੀ ਮਾਨਯੋਗ ਕਮਿਸ਼ਨਰ ਪੁਲਿਸ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਵੱਲੋਂ ਹਦਾਇਤਾਂ ਨੇ ਕਿ ਜੋ ਵੀ ਚੋਰ ਜਾਂ ਇਸ ਖੋਹ ਦੀਆਂ ਵਾਰਦਾਤਾਂ ਕਰਦੇ ਨੇ ਆਮ ਲੋਕਾਂ ਨੂੰ, ਜਿਸ ਕਰਕੇ ਜਨਜੀਵਨ ਵਿੱਚ ਬੜੀ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ, ਉਸ ਵਾਸਤੇ ਪੁਲਿਸ ਪੂਰੀ ਤਰ੍ਹਾਂ ਨਾਲ ਚੌਕਸ ਹੈ। ਅਗਰ ਕੋਈ ਵੀ ਅੱਗੇ ਤੋਂ ਇਹੋ ਜਿਹੀ ਘਟਨਾ ਹੁੰਦੀ ਹੈ ਜਿਸ ਵਿੱਚ ਦੁਕਾਨਦਾਰ ਕੋਈ ਚੋਰੀ ਦਾ, ਕੋਈ ਖੋਹ ਦਾ ਸਮਾਨ ਸਟੋਲਨ ਪ੍ਰਾਪਰਟੀ ਰਿਸੀਵ ਕਰਦੇ ਨੇ, ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਾਡਾ ਇੱਕ ਸਾਥੀ ਜੋ ਆ ਉਹ ਫੜਿਆ ਗਿਆ ਸੀਗਾ 64 ਨੰਬਰ ਦੁਕਾਨ ਤੋਂ ਸੰਦੀਪ, ਉਹਦੇ ਕੋਲ ਕੁਝ ਸਨੈਚਿੰਗ ਦੇ ਫੋਨ ਫੜੇ ਗਏ ਸੀ, ਠੀਕ ਹੈ। ਉਸ ਸੰਬੰਧੀ ਜਿਹੜਾ ਹੈ ਅੱਜ ਸਾਡੇ ਮਾਰਕੀਟ 'ਚ ਜਿਹੜੀ ਹੈ ਇੱਕ ਸਾਡੀ ਸਾਰੀ ਐਸੋਸੀਏਸ਼ਨ ਨੂੰ ਇੱਕ ਮਿਸ ਕਮਿਊਨੀਕੇਸ਼ਨ ਹੋਈ ਕਿ ਇਹਦੇ ਤੇ ਕੋਈ ਨਜਾਇਜ਼ ਪਰਚੇ ਹੋਣ ਲੱਗੇ ਨੇ, ਜਦ ਕਿ ਉਸ ਸੰਬੰਧੀ ਅਸੀਂ ਗਲਤੀ ਨਾਲ ਜਿਹੜਾ ਹੈ ਉਹ ਧਰਨੇ ਸਟੇਸ਼ਨ ਦੇ ਸਾਹਮਣੇ ਧਰਨਾ ਦੇ ਦਿੱਤਾ ਐਸੋਸੀਏਸ਼ਨ ਨੇ, ਜਿਹਦੇ ਨਾਲ ਆਮ ਲੋਕਾਂ ਨੂੰ ਪਰੇਸ਼ਾਨੀ ਹੋਈ ਹੈ। ਪਰ ਉਹ ਅਫਸਰਾਂ ਨੇ ਸਾਨੂੰ ਬਿਲਕੁਲ ਸੈਟੀਸਫਾਈ ਕਰਾਤਾ ਕਿ ਨਹੀਂ, ਉਹਦੇ ਤੇ ਕੋਈ ਵੀ ਗਲਤ ਕੰਮ ਨਹੀਂ ਹੋਏਗਾ, ਉੱਤੇ ਬਿਲਕੁਲ ਜਾਇਜ਼ ਜੋ ਧਾਰਾ ਲੱਗਦੀ ਉਹੀ ਲਾਈ ਜਾਏਗੀ ਤੇ ਅਸੀਂ ਸੈਟੀਸਫਾਈ ਹਾਂ ਤੇ ਅਸੀਂ ਆਪਣਾ ਉੱਥੋਂ ਧਰਨਾ ਚੁੱਕ ਲਿਆ। ਆਪਣੀ ਗਲਤੀ ਮੰਨਦੇ ਹਾਂ ਕਿ ਅਸੀਂ ਮਿਸ ਕਮਿਊਨੀਕੇਸ਼ਨ ਕਰਕੇ ਉੱਥੇ ਗਲਤੀ ਨਾਲ ਧਰਨਾ ਲਾਇਆ ਸੀ।
ਮਜੀਠਾ ਤਹਿਸੀਲ ਦੇ ਪਿੰਡ ਲੁੱਦੜ ਵਿੱਚ ਅਧੂਰੀ ਪਈ ਇਮਾਰਤ, ਜੋ ਕਿ ਕਿਸੇ ਵੇਲੇ ਧਰਮਸ਼ਾਲਾ ਲਈ ਉਸਾਰੀ ਲਈ ਰੱਖੀ ਗਈ ਸੀ, ਪਰ ਕਦੇ ਵੀ ਬਣ ਕੇ ਤਿਆਰ ਨਹੀਂ ਹੋ ਸਕੀ, ਉਸ ਨੂੰ ਮਜੀਠਾ ਦੇ ਐਸਡੀਐਮ ਹਰਨੂਰ ਕੌਰ ਢਿੱਲੋਂ ਨੇ ਲਾਇਬ੍ਰੇਰੀ ਲਈ ਬਦਲ ਕੇ ਇਲਾਕੇ ਦੇ ਲੋਕਾਂ ਨੂੰ ਨਵੇਂ ਸਾਲ ਤੋਂ ਪਹਿਲਾਂ ਤੋਹਫਾ ਦਿੱਤਾ ਹੈ। ਇਸ ਮੌਕੇ ਡਾਕਟਰ ਢਿੱਲੋਂ ਨੇ ਜਿੱਥੇ ਕੰਪਨੀ ਪ੍ਰਬੰਧਕਾਂ ਦਾ ਧੰਨਵਾਦ ਕੀਤਾ, ਉੱਥੇ ਪਿੰਡ ਵਾਸੀ ਜਿਨ੍ਹਾਂ ਨੇ ਇਸ ਇਮਾਰਤ ਦਾ ਨਿੱਕਾ ਜਿਹਾ ਮੁੱਦਾ ਧਿਆਨ ਵਿੱਚ ਲਿਆਂਦਾ, ਉਹਨਾਂ ਦਾ ਵੀ ਧੰਨਵਾਦ ਕੀਤਾ। ਥਾਣਾ ਗੇਟ ਹਕੀਮਾ ਦੀ ਚੌਂਕੀ ਅਨਗੜ੍ਹ ਵੱਲੋਂ 105 ਗ੍ਰਾਮ ਹੈਰੋਇਨ ਸਮੇਤ ਇੱਕ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ। ਇਸ ਮੌਕੇ ਸਬ ਇੰਸਪੈਕਟਰ ਬਲਵਿੰਦਰ ਸਿੰਘ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਅਸੀਂ ਕੱਲ ਬੱਬੂ ਸਨ of Shivdayal ਨਾਮ ਦਾ ਲੜਕਾ ਵਾਸੀ ਪਿੰਡ ਭਰਾੜੀਵਾਲ, ਉਹਦੇ ਕੋਲੋਂ 105 ਗ੍ਰਾਮ ਹੈਰੋਇਨ ਬਰਾਮਦ ਕੀਤੀ। ਇਹਨਾਂ ਤੇ ਪਹਿਲਾਂ ਵੀ ਇੱਕ ਕੇਸ ਰਜਿਸਟਰ ਹੈ ਤੇ ਹੁਣ ਵੀ ਇਹਦੀ ਜਿਹੜੀ ਕੰਪਲੇਂਟ ਸੀਗੀ ਇਹ ਕੰਮ ਕਰ ਰਿਹਾ। ਇਹ ਅਜੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਡਿਊਰਿੰਗ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਿੱਤੀ ਜਾਏਗੀ। ਸਾਡੀ ਇਹੀ ਅਪੀਲ ਹੈ ਜੋ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਜਿਹੜੀ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਇਸ ਚੀਜ਼ ਤੋਂ ਬਚਾਇਆ ਜਾਵੇ ਤੇ ਜਿਹੜਾ ਸਾਡੀ ਆਮ ਪਬਲਿਕ ਆ, ਉਹ ਪੁਲਿਸ ਨੂੰ ਆਪਣਾ ਰਖਵਾਲਾ ਸਮਝੇ ਤੇ ਜਿਹੜੇ ਕ੍ਰਿਮੀਨਲ ਨੇ ਉਹ ਪੁਲਿਸ ਤੋਂ ਕੋਹਾਂ ਦੂਰ ਭੱਜਣ। ਇਹੀ ਸਾਡੇ ਕਮਿਸ਼ਨਰ ਸਾਹਿਬ ਦਾ ਮੈਸੇਜ ਹੈ ਤੇ ਇਹਦੇ ਤਹਿਤ ਹੀ ਅਸੀਂ ਆਪਣਾ ਜਿਹੜਾ ਉਹ ਕੰਮ ਕਰ ਰਹੇ ਹਾਂ।
ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਪਾਰਕਿੰਗ ਦੀ ਸਮੱਸਿਆ ਨਜ਼ਰ ਆਉਂਦੀ ਹੈ। ਅੰਡਰਗਰਾਉਂਡ ਪਾਰਕਿੰਗ ਦੀ ਸੁਵਿਧਾ ਹੋਣ ਦੇ ਬਾਵਜੂਦ ਲੋਕ ਆਪਣੇ ਵਾਹਨ ਕੰਪਲੈਕਸ ਦੇ ਮੁੱਖ ਗੇਟ ਦੇ ਅੱਗੇ ਖੜ੍ਹੇ ਕਰ ਦਿੰਦੇ ਹਨ, ਜਿਸ ਨਾਲ ਪੈਦਲ ਆਉਣ ਜਾਣ ਵਾਲਿਆਂ ਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਾਰਕਿੰਗ ਦੇ ਠੇਕੇਦਾਰ ਨੇ ਇਸ ਚੀਜ਼ ਨੂੰ ਗਲਤ ਠਹਿਰਾਇਆ ਅਤੇ ਵਾਹਨਾਂ ਨੂੰ ਅੰਡਰਗਰਾਉਂਡ ਪਾਰਕਿੰਗ ਵਿੱਚ ਖੜ੍ਹੇ ਕਰਨ ਦੀ ਮੰਗ ਕੀਤੀ।
ਜੀ, ਮੇਰਾ ਨਾਮ ਹੈਗਾ ਰਾਜਨ ਕੁਮਾਰ ਤੇ ਮੈਂ ਪਾਰਕਿੰਗ ਸਟੈਂਡ 'ਚ ਕੰਮ ਕਰਦਾ। ਸਾਡਾ ਇੱਥੇ ਠੇਕਾ ਹੈਗਾ ਜੀ। ਥੱਲੇ ਆਪਣਾ ਇੱਥੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਅੰਦਰ ਹੈਗਾ, ਨੀਚੇ ਬੇਸਮੈਂਟ 'ਚ ਸਰ। ਪਰ ਸਰ, ਇੱਥੇ ਆਉਣ ਵਾਲੇ ਸਮੇਂ 'ਚ ਬਹੁਤ ਤੰਗੀ ਹੋ ਰਹੀ ਸਰ। ਪਿਛਲੇ 8 ਮਹੀਨਿਆਂ ਤੋਂ ਕੋਈ ਮੁਲਾਜ਼ਮ, ਕੋਈ ਲੋਕ, ਕੋਈ ਕਿਸੇ ਦੀ ਨਹੀਂ ਸੁਣਦਾ, ਕੋਈ ਸੁਣਵਾਈ ਨਹੀਂ ਹੈ। ਤੁਸੀਂ ਦੇਖ ਸਕਦੇ ਜੇ ਇੱਥੇ ਵਕੀਲ ਸਾਰੇ ਜੋ ਜਿਹਦਾ ਮਨ ਕਰਦਾ ਆਪਣੀ ਮਰਜ਼ੀ ਦੇ ਨਾਲ ਚੱਲ ਜਾਂਦਾ, ਕੋਈ ਸੁਣਵਾਈ ਨਹੀਂ ਹੈ। ਪਰੇਸ਼ਾਨੀ ਇਹ ਹੈ ਕਿ ਕੋਈ ਮੰਨਦਾ ਹੀ ਨਹੀਂ। ਆਪਾਂ ਕਹਿੰਦੇ ਭਾਜੀ ਬੇਸਮੈਂਟ ਬਣੀ ਆ, ਪਾਰਕਿੰਗ ਬਣੀ ਆ, ਮੁਲਾਜ਼ਮਾਂ ਦੀ ਪਾਰਕਿੰਗ ਅਲੱਗ ਬਣੀ ਆ, ਲੋਕਾਂ ਦੀ ਪਾਰਕਿੰਗ ਅਲੱਗ ਬਣੀ ਹੈ, ਤੁਸੀਂ ਉੱਥੇ ਲਾਓ, ਮੁਲਾਜ਼ਮਾਂ ਦੀ ਪਾਰਕਿੰਗ ਤੇ ਲਾਓ। ਇੱਥੋਂ ਤੱਕ ਕਿ ਮੁਲਾਜ਼ਮ ਵੀ ਨਹੀਂ, ਕੋਈ ਨਹੀਂ ਸੁਣਦਾ। ਚਲੋ ਜਿਨ੍ਹਾਂ ਦੀ ਡਿਊਟੀ ਆ ਉਹਨਾਂ ਤੇ ਲਾਣੇ ਲਾਣੇ, ਬਾਕੀ ਵੀ ਜਿਹੜਾ ਮਰਜ਼ੀ ਆਉਂਦਾ, ਮੈਂ ਮੁਲਾਜ਼ਮ ਆ, ਪ੍ਰਾਈਵੇਟ ਲੋਕ ਵੀ ਕਹਿੰਦੇ ਆਪਾਂ ਮੁਲਾਜ਼ਮ ਆ, ਆਪਾਂ ਨਹੀਂ ਜਾਣਾ, ਇੱਦਾਂ ਵਾ ਉੱਦਾਂ, ਲੜਨ ਨੂੰ ਪੈਂਦੇ ਆ। ਤੇ ਹੁਣ ਤੁਸੀਂ ਦੱਸੋ ਆਪਾਂ ਕੀ ਕਰ ਸਕਦੇ ਇਹਨਾਂ ਦਾ? ਡਿਮਾਂਡ ਇਹ ਹੈਗੀ ਸਰ, ਆਪਾਂ ਡੀਸੀ ਸਾਹਿਬ ਨੂੰ ਇਹ ਅਪੀਲ ਕਰਦੇ ਹਾਂ ਕਿ ਸਰ ਇੱਥੇ ਪੁਖਤਾ ਪ੍ਰਬੰਧ ਕੀਤਾ ਜਾਵੇ, ਇਸ ਰਾਸਤੇ ਨੂੰ ਪੂਰਾ ਬੰਦ ਕੀਤਾ ਜਾਵੇ, ਇੱਥੇ ਪੂਰੀ ਕਾਰਵਾਈ ਹੋਵੇ ਕਿ ਕੋਈ ਇੱਦਾਂ ਆਪਣੀ ਮਰਜ਼ੀ ਦੇ ਨਾਲ ਨਾ ਜਾਵੇ ਅੰਦਰ। ਜਿਹਦਾ ਦਿਲ ਕਰਦਾ ਆਪਣੀ ਮਰਜ਼ੀ ਦੇ ਨਾਲ ਨਿਕਲ ਜਾਂਦਾ, ਕੋਈ ਪ੍ਰਸ਼ਾਸਨ ਦੀ ਵੀ ਕੋਈ ਸਾਡਾ ਕੋਈ ਸਾਥ ਨਹੀਂ ਹੈਗਾ। ਇੱਥੇ ਇੱਕ ਮੁਲਾਜ਼ਮ ਚਾਹੀਦਾ, ਇੱਥੇ ਕੋਈ ਡਿਊਟੀ ਕਰੇ ਕਿ ਜਿਹੜਾ ਸਭ ਨੂੰ ਰੋਕੇ, ਸਭ ਨੂੰ ਰਾਸਤਾ ਦੇਵੇ ਕਿ ਉਧਰ ਬੇਸਮੈਂਟ 'ਚ ਲੱਗ ਜਾਓ। ਸਾਡੀ ਤਾਂ ਕੋਈ ਸੁਣਦਾ ਹੀ ਨਹੀਂ ਅੱਗੇ ਵੀ।
ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਅੰਮ੍ਰਿਤਸਰ ਵਿਖੇ ਇੱਕ ਚੀਜ਼ ਵੇਖਣ ਵਿੱਚ ਆਉਂਦੀ ਹੈ, ਉਹ ਹੈ ਨਜਾਇਜ਼ ਪਾਰਕਿੰਗ। ਅਸੀਂ ਜਿੱਥੇ ਖੜ੍ਹੇ ਹਾਂ ਇਹ ਪਾਰਕਿੰਗ ਨਹੀਂ ਹੈ, ਲੇਕਿਨ ਉਹਦੇ ਬਾਵਜੂਦ ਗੱਡੀਆਂ ਇੱਥੇ ਪਾਰਕ ਹੋਈਆਂ ਹੋਈਆਂ ਹਨ, ਲੋਕੀ ਬਹਿਸਦੇ ਹਨ, ਮੁਲਾਜ਼ਮ ਬਹਿਸਦੇ ਹਨ। ਔਰ ਜਿਵੇਂ ਕਿ ਤੁਸੀਂ ਸੁਣਿਆ ਇੱਕ ਮੁੰਡੇ ਨੂੰ ਜਿਹੜਾ ਕਿ ਇੱਥੇ ਠੇਕੇਦਾਰੀ ਦਾ ਕੰਮ ਕਰਦਾ ਔਰ ਨਾਲੇ EMPLOYEE ਵੀ ਹੈਗਾ, ਕਿ ਗੱਡੀ ਲਗਾਉਣ ਵੇਲੇ ਕੋਈ ਬੰਦਾ ਸੁਣਦਾ ਨਹੀਂ, ਹਰ ਇੱਕ ਬੰਦਾ ਬਹਿਸਦਾ ਆ ਕੇ ਔਰ ਆਪਣੇ ਆਪ ਨੂੰ ਐਡਮਿਨਿਸਟ੍ਰੇਟਿਵ ਬਲਾਕ ਦਾ ਆਫੀਸਰ ਹੀ ਦੱਸਦਾ ਹੈ। ਪਾਰਕਿੰਗ ਬਣੀ ਹੋਈ ਹੈ ਬੇਸਮੈਂਟ ਦੇ ਵਿੱਚ, ਬਹੁਤ ਵੱਡੀ ਪਾਰਕਿੰਗ ਹੈ ਜਿਹੜੀ ਕਿ ਪੁਲਿਸ ਡਿਪਾਰਟਮੈਂਟ ਵਾਸਤੇ ਅਲੱਗ ਔਰ ਐਡਮਿਨਿਸਟ੍ਰੇਟਿਵ ਬਲਾਕ ਵਾਸਤੇ ਅਲੱਗ ਬਣੀ ਹੋਈ ਹੈ। ਉਹਦੇ ਬਾਵਜੂਦ ਵੀ ਲੋਕੀ ਔਰ ਪ੍ਰਸ਼ਾਸਨਿਕ ਬੰਦੇ ਜਿਹੜੇ ਹੈਗੇ ਹੈ ਉਹ ਬਹਿਸਦੇ ਹਨ ਮੁੰਡੇ ਨਾਲ ਔਰ ਗੱਡੀਆਂ ਇਸ ਤਰ੍ਹਾਂ ਲੈ ਕੇ ਆਉਂਦੇ ਹਨ। ਗਲਤ ਹੈਗਾ ਤਰੀਕਾ ਔਰ ਅਸੀਂ ਵੀ ਡਿਮਾਂਡ ਜ਼ਰੂਰ ਕਰਾਂਗੇ ਕਿ ਇੰਨਾ ਸੋਹਣਾ ਕੰਪਲੈਕਸ ਅਗਰ ਬਣਾਇਆ ਹੈ ਤੇ ਉਹਨੂੰ ਪਾਰਕਿੰਗ ਲਗਾ ਕੇ ਔਰ ਇਸ ਤਰ੍ਹਾਂ ਨਜਾਇਜ਼ ਗੱਡੀਆਂ ਖੜ੍ਹੀ ਕਰਕੇ ਗੰਦਾ ਨਾ ਕਰਨ। ਕੈਮਰਾ ਪਰਸਨ ਰਾਕੇਸ਼ ਨਾਲ JP Singh, Fastway news, Amritsar.
Fastway ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ।
ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟੀਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਬਿਆਸ ਵੱਲੋਂ ਇੱਕ 32 ਬੋਰ ਪਿਸਤਲ ਸਮੇਤ ਇੱਕ ਵਿਅਕਤੀ ਕਾਬੂ ਕੀਤਾ ਗਿਆ। ਨਾਲ ਹੀ ਲੁੱਟਾਂ ਖੋਹਾਂ ਕਰਨ ਵਾਲੇ ਦੋ ਵਿਅਕਤੀ ਗ੍ਰਿਫਤਾਰ ਕਰ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਥਾਣਾ ਚਾਟੀਵਿੰਡ ਵੱਲੋਂ ਇੱਕ 32 ਬੋਰ ਪਿਸਟਲ, ਇੱਕ ਮੈਗਜ਼ੀਨ, ਚਾਰ ਜਿੰਦਾ ਰੌਂਦ, ਇੱਕ ਕਾਰ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦਾ ਮੈਂਬਰ ਥਾਣਾ ਸਿਵਲ ਲਾਈਨ ਨੇ ਕੀਤਾ ਕਾਬੂ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल, पागल, तेरी body just a bottle, bottle। पास आ जाने जा, बन मेरी Yamaha। Let me, let me, let me hit the throttle। Let me make you move। Let me make you move। Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ। Let me make you move। Let me make you move। Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਥਾਣਾ ਸਿਵਲ ਲਾਈਨ ਪੁਲਿਸ ਵੱਲੋਂ ਦੋ ਦੋਸ਼ੀ ਹਰਮਨਦੀਪ ਸਿੰਘ ਅਤੇ ਸੰਦੀਪ ਧਵਨ ਨੂੰ ਕਾਬੂ ਕਰ ਇਹਨਾਂ ਪਾਸੋਂ 21 ਖੋਹਸ਼ੁਦਾ ਮੋਬਾਈਲ ਫੋਨ ਅਤੇ ਵਾਰਦਾਤ ਸਮੇਂ ਵਰਤੀ ਗਈ ਐਕਟਿਵਾ ਅਤੇ ਤੇਜ਼ਧਾਰ ਹਥਿਆਰਾਂ ਸਮੇਤ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਦੀ ਜਾਣਕਾਰੀ ਏਸੀਪੀ ਵਰਿੰਦਰ ਸਿੰਘ ਖੋਸਾ ਵੱਲੋਂ ਦਿੱਤੀ ਗਈ ਕਿ ਇਹਨਾਂ ਪਾਸੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨਜ਼ ਵਿਖੇ ਕੱਲ੍ਹ ਸਾਨੂੰ 12 ਤਰੀਕ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੱਲੋਂ ਮਨੀਸ਼ ਸ਼ਰਮਾ, ਜੋ ਕਿ ਈਸ਼ਵਰ ਨਗਰ ਅੰਮ੍ਰਿਤਸਰ ਦੇ ਰਹਿਣ ਵਾਲੇ ਆ। ਇਹਨਾਂ ਨੇ ਦੱਸਿਆ ਕਿ 11 ਤਰੀਕ ਨੂੰ ਕਰੀਬ 2 ਵਜੇ ਜਦੋਂ ਆਪਣੀ ਬੇਟੀ ਨੂੰ ਲੈਣ ਡੀਏਵੀ ਸਕੂਲ ਦੇ ਸਾਹਮਣੇ ਆਏ ਸਨ, ਤਾਂ ਇੱਕ ਐਕਟਿਵਾ ਸਵਾਰ ਨੌਜਵਾਨ, ਜੋ ਕਿ ਗ੍ਰੇ ਕਲਰ ਦੀ ਐਕਟਿਵਾ ਸੀ, ਜਿਸ ਦਾ ਉਹਨਾਂ ਨੇ ਨੰਬਰ ਵੀ ਦੱਸਿਆ ਵਾ, ਕਿ ਉਸਨੇ ਉਹਨਾਂ ਕੋਲੋਂ ਮੋਬਾਈਲ ਫੋਨ ਖੋਹ ਕੇ ਮੌਕੇ ਤੋਂ ਫਰਾਰ ਹੋ ਗਿਆ। ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਅਨਨੋਨ ਦੇ ਖਿਲਾਫ ਇੱਕ 379 B2 ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਸੀ। ਜਦੋਂ ਅਸੀਂ ਇਸ ਚੀਜ਼ ਦੀ ਇਨਵੈਸਟੀਗੇਸ਼ਨ ਵਿੱਢੀ ਤਾਂ ਅਸੀਂ ਜੋ ਇਸ ਖੋਹ ਦਾ ਅਸਲ ਦੋਸ਼ੀ ਸੀਗਾ, ਜਿਸ ਦਾ ਨਾਮ ਹਰਮਨਦੀਪ ਸਿੰਘ ਪੁੱਤਰ ਰਛਪਾਲ ਸਿੰਘ, ਜੋ ਕਿ ਵਾਸੀ ਐਸਕੋਰਟ ਐਵਨਿਊ ਵੇਰਕਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਜਦੋਂ ਅਸੀਂ ਇਸ ਨੂੰ ਇਸ ਮੁਕੱਦਮੇ ਵਿੱਚ ਅਰੈਸਟ ਕੀਤਾ ਤਾਂ ਉਸਨੇ ਆਪਣੀ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਜੋ ਵੀ ਫੋਨ ਉਹ ਅਲੱਗ-ਅਲੱਗ, ਜੋ ਕਿ ਇਹਨਾਂ ਨੇ ਪਹਿਲਾਂ ਵੀ ਕਈ ਜਗ੍ਹਾ ਵਾਰਦਾਤ ਕੀਤੀ ਹੈ, ਮਜੀਠਾ ਰੋਡ ਦੇ ਏਰੀਏ ਵਿੱਚ, ਸਿਵਲ ਲਾਈਨ ਦੇ ਏਰੀਏ ਦੇ ਵਿੱਚ, ਉਹ ਮੋਬਾਈਲ ਫੋਨ ਖੋਹ ਕਰਕੇ ਲਿਬਰਟੀ ਮਾਰਕੀਟ ਦੇ ਵਿੱਚ ਜੋ ਸੰਦੀਪ ਧਵਨ ਉਰਫ ਗੋਲਾ, ਉਸ ਦੀ ਦੁਕਾਨ ਤੇ 3500 ਰੁਪਏ ਦੇ ਵਿੱਚ ਮੋਬਾਈਲ ਵੇਚਦਾ ਵਾ, ਜੋ ਕਿ ਅੱਗੇ ਮੋਬਾਈਲਾਂ ਦੇ ਵਿੱਚ ਤਕਨੀਕੀ ਫੇਰ ਬਦਲ ਕਰਕੇ ਉਹਨਾਂ ਨੂੰ ਅੱਗੇ ਰੀਸੇਲ ਕਰਦਾ ਵਾ। ਜਦੋਂ ਸਾਡੀ ਪੁਲਿਸ ਪਾਰਟੀ ਨੇ ਦੋਸ਼ੀ ਸੰਦੀਪ ਧਵਨ ਉਰਫ ਗੋਲਾ ਨੂੰ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਕੇ ਜਦੋਂ ਉਸ ਤੇ ਦੁਕਾਨ ਤੇ ਰੇਡ ਕੀਤੀ ਤਾਂ ਉੱਥੋਂ ਸਾਨੂੰ ਅਲੱਗ-ਅਲੱਗ ਚੋਰੀ ਦੇ, ਖੋਹ ਦੇ ਟੋਟਲ 21 ਮੋਬਾਈਲ ਫੋਨ ਬਰਾਮਦ ਹੋਏ ਹਨ।
ਸੰਤਾਂ ਦੀ ਝੰਜੋਟੀ ਡੇਰਾ ਝਾੜ ਪੀਰ ਵਿਖੇ ਮੁੱਖ ਸੇਵਾਦਾਰ ਮਹੰਤ ਮਲਕੀਤ ਨਾਥ ਜੀ ਦੀ ਅਗਵਾਈ ਹੇਠ ਗੁਰੂ ਗਿਆਨਨਾਥ ਜੀ ਦੇ ਸੇਵਕ ਸੰਤ ਹਰੀਨਾਥ ਮਹਾਰਾਜ ਜੀ ਦੀ ਸਾਲਾਨਾ ਬਰਸੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੀ ਧੂਮਧਾਮ ਨਾਲ ਮਨਾਈ ਗਈ। ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਕੱਬਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ। ਲੰਗਰ ਭੰਡਾਰੇ ਅਟੁੱਟ ਵਰਤਾਏ ਗਏ। ਸੇਵਾਦਾਰ ਬਲਵੰਤ ਨਾਥ, ਨਛੱਤਰ ਨਾਥ ਸ਼ੇਰਗਿੱਲ, ਕਰਨ ਵੇਰਕਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਤੇ ਸੰਤਾਂ ਮਹਾਪੁਰਸ਼ਾਂ ਨੇ ਹਾਜ਼ਰੀ ਭਰੀ।
ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਜੀ ਦੇ ਚਰਨ ਸੇਵਕ ਸਤਿਗੁਰ ਹਰੀਨਾਥ ਮਹਾਰਾਜ ਜੀ ਦੀ ਜਿਹੜੀ ਉਹ ਬਰਸੀ ਆ, ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਹਰ ਸਾਲ ਮਨਾਈ ਜਾਂਦੀ ਆ। ਐਤਕਾਂ ਦੇ ਸਾਲ ਵੀ ਜਿਹੜੀ ਉਹ ਮਨਾਈ ਗਈ ਆ। ਬਹੁਤ ਖੁਸ਼ੀ ਦੀ ਗੱਲ ਆ ਕਿ ਬਹੁਤ ਸੰਤ ਮਹਾਤਮਾ ਔਰ ਸੰਗਤ ਜਿੰਨੀ ਵੀ ਆਈ ਆ ਇਸ ਦਰਬਾਰ ਦੇ ਉੱਤੇ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ।
ਸੰਤ ਮਲਕੀਤ ਨਾਥ ਜੀ ਮਹਾਰਾਜ ਗੱਦੀ ਨਸ਼ੀਨ ਧੂਣਾ ਸਾਹਿਬ, ਉਹਨਾਂ ਦੇ ਪਰਮ ਗੁਰੂ ਸਤਿਗੁਰੂ ਹਰੀਨਾਥ ਜੀ, ਸੇਵਕ ਸਤਿਗੁਰੂ ਗਿਆਨਨਾਥ ਜੀ ਦੀ ਅੱਜ ਬਰਸੀ ਬੜੀ ਸ਼ਰਧਾ ਪੂਰਵਕ ਸੰਗਤਾਂ ਵੱਲੋਂ ਮਨਾਈ ਗਈ ਹੈ, ਜਿਹਦੇ ਵਿੱਚ ਸੰਤ ਸਮਾਜ ਦੇ ਸਾਰੇ ਪ੍ਰਮੁੱਖ ਸੰਤ ਸਮਾਜ ਦੇ ਮਹਾਂਪੁਰਸ਼ ਆਏ ਹਨ ਤੇ ਸੰਗਤਾਂ ਆਈਆਂ ਹਨ। ਸਾਰਿਆਂ ਦਾ ਮਾਣ ਸਤਿਕਾਰ ਸੰਤ ਮਲਕੀਤ ਨਾਥ ਜੀ ਨੇ ਲੋਈਆਂ ਦੇ ਕੇ, ਕੰਬਲ ਦੇ ਕੇ ਕੀਤਾ ਤੇ ਉਹਨਾਂ ਨੂੰ ਜੀ ਆਇਆਂ ਕਿਹਾ, ਧੰਨਵਾਦ ਕੀਤਾ ਹੈ।
ਸ਼੍ਰੀ ਸ਼੍ਰੀ 1008 ਨਿਰਮਲੇ ਸੰਤ ਬਾਬਾ ਹਰ ਸਿੰਘ ਜੀ ਮਹਾਰਾਜ ਬਾਬਾ ਭੋੜੇ ਵਾਲੇ ਮੰਦਿਰ ਛੇਹਰਟਾ ਵਿਖੇ ਸੰਤ ਵਿਸ਼ਾਲ ਜੀ ਦੇ ਜਨਮ ਦਿਵਸ ਦੇ ਸਬੰਧ ਵਿੱਚ ਸੰਤ ਮਿਲਨ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਕਰਤਾਰ ਨਗਰ ਵਾਲੇ, ਸ਼੍ਰੀ ਅਸ਼ਨੀਲ ਜੀ ਮਹਾਰਾਜ, ਪੰਡਿਤ ਗੋਲਡੀ ਸ਼ਰਮਾ ਸਮੇਤ ਕਈ ਹੋਰ ਸੰਤ ਮਹਾਪੁਰਸ਼ਾਂ ਨੇ ਸ਼ਿਰਕਤ ਕੀਤੀ ਅਤੇ ਸੰਤ ਵਿਸ਼ਾਲ ਜੀ ਨੂੰ ਜਨਮ ਦਿਨ ਦੀਆਂ ਸ਼ੁਭ ਕਾਮਨਾਵਾਂ ਭੇਂਟ ਕੀਤੀਆਂ। ਮੰਦਿਰ ਕਮੇਟੀ ਦੇ ਚੇਅਰਮੈਨ ਅਸ਼ੋਕ ਕੁਮਾਰ ਬੇਦੀ, ਪ੍ਰਧਾਨ ਦੀਪਕ ਪਹਿਲ, ਸੰਦੀਪ ਰਾਮਪਾਲ, ਅਮਨ ਰਾਮਪਾਲ, ਦੀਪਕ ਰਾਮਪਾਲ, ਵਿਪਿਨ ਨਈਅਰ, ਸਚਿਨ ਯੋਗੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਸ਼੍ਰੀ ਸ਼੍ਰੀ 1008 ਨਿਰਮਲੇ ਸੰਤ ਬਾਬਾ ਹਰ ਸਿੰਘ ਜੀ ਭੋੜੇ ਵਾਲੇ ਮਹਾਰਾਜ ਜੀ ਦਰਬਾਰ ਤੇ ਸੰਤ ਵਿਸ਼ਾਲ ਜੀ ਦੇ ਜਨਮ ਉਤਸਵ ਦੇ ਉਪਲਕਸ਼ ਵਿੱਚ ਸੰਤ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਪਰਮ ਪੂਜਯ ਪਰਮ ਵੰਦਨੀय ਮਾਂ ਆਰਤੀ ਦੇਵਾ ਜੀ ਕਰਤਾਰ ਨਗਰ ਛੇਹਰਟੇ ਵਾਲੇ, ਹੋਰ ਵੀ ਸੰਤ ਮਹਾਂਪੁਰਖ ਪਹੁੰਚ ਕੇ ਇਸ ਪਾਵਨ ਬੇਲਾ ਵਿੱਚ ਜਨਮ ਦਿਨ ਦੇ ਵਿੱਚ ਪਹੁੰਚ ਕੇ ਖੁਸ਼ੀਆਂ ਨੂੰ ਵਧਾਇਆ ਤੇ ਇਹ ਸਮਾਗਮ ਜੋ ਹੈ ਅੱਜ ਤੋਂ ਆਰੰਭ ਕੀਤੇ ਗਏ ਨੇ। ਨਾਲ ਹੀ ਰਾਮ ਵਿਵਾਹ ਦਾ ਉਤਸਵ ਜੋ ਕਿ ਦਰਬਾਰ ਵਿੱਚ 5 ਦਿਨ ਚੱਲੇਗਾ, ਜੋ 13 ਤੋਂ ਆਰੰਭ ਹੋ ਕੇ 17 ਤਰੀਕ ਤੱਕ ਸ਼੍ਰੀ ਰਾਮ ਵਿਵਾਹ ਉਤਸਵ ਕਰਵਾਇਆ ਜਾਏਗਾ।
ਸੰਸਥਾ ਸਹਿਯੋਗ ਹਾਫ ਵੇ ਹੋਮ ਅੰਮ੍ਰਿਤਸਰ, ਜੋ ਕਿ ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਅਧੀਨ ਚੱਲ ਰਹੀ ਹੈ। ਇਹ ਸੰਸਥਾ ਵਿਸ਼ੇਸ਼ ਜ਼ਰੂਰਤਾਂ ਵਾਲੀਆਂ ਬੱਚਿਆਂ ਦੀ ਦੇਖ-ਰੇਖ ਲਈ ਕੰਮ ਕਰਦੀ ਹੈ। ਸੰਸਥਾ ਦੀਆਂ ਸਹਿਵਾਸਨਾਂ ਨੇ 24ਵੀਂ ਪੰਜਾਬ ਰਾਜ ਸਪੈਸ਼ਲ ਓਲੰਪਿਕਸ ਲੁਧਿਆਣਾ ਵਿਖੇ, ਜੋ ਕਿ 8 ਦਸੰਬਰ 2023 ਤੋਂ 10 ਦਸੰਬਰ 2023 ਤੱਕ ਖੇਡਾਂ ਕਰਵਾਈਆਂ ਗਈਆਂ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਭਾਗ ਲਿਆ। ਸਤਿਗੁਰੂ ਹਰੀਨਾਥ ਮਹਾਰਾਜ ਦੀ ਬਰਸੀ ਮਨਾਉਂਦੇ ਸਮੇਂ ਮਹਾਰਾਜ ਮਲਕੀਤ ਨਾਥ ਜੀ ਦੇ ਵਾਲਮੀਕੀ ਧੂਣਾ ਸਾਹਿਬ ਟਰਸਟ ਵੱਲੋਂ ਸਰਦਾਰ ਸੁਖਜਿੰਦਰ ਸਿੰਘ ਧਿਆਨਪੁਰ ਨੂੰ ਜਨਰਲ ਸਕੱਤਰ ਪੰਜਾਬ ਦਾ ਅਹੁਦਾ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਗਰੀਬ ਸਮਾਜ ਨਾਲ ਹੋ ਰਹੀਆਂ ਧੱਕੇਸ਼ਾਹੀਆਂ ਦੀ ਰੋਕਥਾਮ ਦੇ ਲਈ ਪ੍ਰੇਰਿਤ ਕੀਤਾ ਗਿਆ। ਅਤੇ ਸਰਦਾਰ ਸੁਖਜਿੰਦਰ ਸਿੰਘ ਧਿਆਨਪੁਰ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਵਿਸ਼ਵਾਸ ਦਿਵਾਇਆ ਗਿਆ ਕਿ ਮੈਂ ਆਪਣੀ ਵਾਲਮੀਕੀ ਧੂਣਾ ਸਾਹਿਬ ਟਰਸਟ ਵੱਲੋਂ ਦਿੱਤੀ ਗਈ ਸੇਵਾ ਬਖੂਬੀ ਨਿਭਾਵਾਂਗਾ। ਇਸ ਮੌਕੇ ਤੇ ਓਮ ਪ੍ਰਕਾਸ਼ ਗੱਬਰ, ਬਿੱਟੂ ਨਾਥ ਜੀ, ਮਗਰ ਨਾਥ ਜੀ, ਸੇਵਕ ਨਾਥ ਜੀ, ਬਲਵੰਤ ਨਾਥ ਜੀ ਹਾਜ਼ਰ ਸਨ ਅਤੇ ਉਸ ਦੇ ਉਪਰੰਤ ਸਰਦਾਰ ਸੁਖਜਿੰਦਰ ਸਿੰਘ ਧਿਆਨਪੁਰ ਵਾਲਮੀਕੀ ਤੀਰਥ ਜਾ ਕੇ ਮਹਾਰਾਜ ਵਾਲਮੀਕੀ ਜੀ ਦੇ ਅੱਗੇ ਨਤਮਸਤਕ ਹੋਏ।
ਨੂੰ ਅਤੇ ਮਹਾਰਾਜ ਮਲਕੀਤ ਨਾਥ ਜੀ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦਾ ਕਿ ਉਹਨਾਂ ਸਾਨੂੰ ਮਾਣ ਦੇ ਕੇ ਜਨਰਲ ਸਕੱਤਰ ਪੰਜਾਬ ਨੂੰ ਨਿਯੁਕਤੀ ਕੀਤੀ ਮੇਰੀ ਅੱਜ ਉਹਨਾਂ ਨੇ ਧੂਣਾ ਟਰਸਟ ਦੇ ਵਿੱਚ। ਤੇ ਮੈਂ ਸਾਰੀ ਸਾਧ ਸੰਗਤ ਦਾ ਸੇਵਾ ਜੋ ਆ ਤਨ ਮਨ ਦੇ ਨਾਲ ਜੋ ਟਰਸਟ ਦੇ ਵਿੱਚ ਕਰੂੰਗਾ ਤੇ ਜੋ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਲੋੜ ਦਰਬਾਰ ਉੱਤੇ ਪੈਂਦੀ ਆ, ਉਹ ਇਹ ਵੀ ਕੰਮ ਦੀ ਮੈਂ ਪਹਿਲ ਆਧਾਰ ਤੇ ਉਹ ਸੇਵਾਵਾਂ ਨੂੰ ਜਿਹੜਾ ਵਾ ਕਿ ਖੁਸ਼ੀ-ਖੁਸ਼ੀ ਨਿਭਾਊਂਗਾ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਰਮਾਇਣ ਪਾਠ ਕੀਤੇ ਜਾ ਰਹੇ ਹਨ।
यद्यपि लघुता राम कहो, तदपि कठिन दस कंठ सुनो।
ਹਲਕਾ ਪੱਛਮੀ ਦੀ ਵਾਰਡ 78 ਦੇ ਲੋਕ ਨਰਕ ਭਰੀ ਜ਼ਿੰਦਗੀ ਜੀ ਰਹੇ ਹਨ। ਇਲਾਕਾ ਵਾਸੀ ਸੀਵਰੇਜ ਦੀ ਸਮੱਸਿਆ ਤੋਂ ਪਰੇਸ਼ਾਨ ਹਨ। ਆਜ਼ਾਦ ਉਮੀਦਵਾਰ ਵਜੋਂ ਨਗਰ ਨਿਗਮ ਦੀ ਚੋਣ ਲੜ ਰਹੀ ਕਾਜਲ ਅਤੇ ਉਹਨਾਂ ਦੇ ਪਿਤਾ ਨਰੇਸ਼ ਸ਼ਰਮਾ ਵੱਲੋਂ ਇਲਾਕਾ ਵਾਸੀਆਂ ਨਾਲ ਮੁਲਾਕਾਤ ਕਰਦਿਆਂ ਨਗਰ ਪਾਸੋਂ ਮੰਗ ਕੀਤੀ ਗਈ ਕਿ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਜਾ ਰਿਹਾ ਹੈ, ਜਿਸ ਨਾਲ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ।
ਸੁਭਾਸ਼ ਰੋਡ ਤੋਂ ਬੋਲ ਰਿਹਾ। ਇੱਥੇ ਇੰਨੀ ਕੁ ਇਸ ਮਹੱਲੇ ਦੀ ਜਨਤਾ ਦੁਖੀ ਵੀ ਲੋੜ ਤੋਂ ਵੱਧ ਮੈਂ ਕਹਿ ਹੀ ਨਹੀਂ ਸਕਦਾ, ਮੇਰੇ ਕੋਲ ਬਿਆਨ ਹੀ ਕੀਤਾ ਜਾਂਦਾ। ਗਲੀਆਂ 'ਚ ਇੰਨਾ ਕੁ ਬੁਰਾ ਹਾਲ ਆ, ਘਰਾਂ 'ਚ ਪਾਣੀ ਜਾਣ ਡਿਆ, ਮੱਛਰ ਇੰਨਾ ਕੁ ਹਿਸਾਬ ਹੀ ਕੋਈ ਨਹੀਂ। ਕਈਆਂ ਮਾਤਾ ਵਿਚਾਰੀਆਂ ਦੇ ਹੱਥ ਖਰਾਬ ਹੋ ਗਏ, ਪੈਰ ਖਰਾਬ ਹੋ ਗਏ ਆ, ਪਰ ਪਤਾ ਨਹੀਂ ਕਿੰਨੀਆਂ ਰਿਪੋਰਟਾਂ ਲਿਖਾ, 5 ਮਹੀਨੇ ਹੋ ਗਏ ਆ। ਇੰਨੀ ਕੁ ਸਮੱਸਿਆ ਬੁਰੀ, ਰਿਪੋਰਟਾਂ ਲਿਖਾ ਕੇ ਹੱਕ ਗਏ ਮਹੱਲੇ ਵਾਲੇ, ਪਰ ਇੱਥੇ ਕੋਈ ਅਸਰ ਨਹੀਂ ਹੁੰਦਾ। ਮੈਂ ਸਰਕਾਰ ਗਾੜੀ ਬੇਨਤੀ ਕਰਦਾ, ਮੈਂ ਪਬਲਿਕ ਆਪਣੀ ਭੈਣਾਂ ਭਰਾਵਾਂ ਨੂੰ ਸਮਝਾਉਣ ਲੱਗਾ ਵੀ ਆਹ ਸਾਡਾ ਕੰਮ ਕਰੋ, ਆਹ ਸਾਡਾ ਕੰਮ ਕਰੋ, ਪਰ ਕੋਈ ਸੁਣਵਾਈ ਨਹੀਂ। ਇਸ ਕਰਕੇ ਸਾਰੇ ਭੈਣਾਂ ਭਰਾ ਬੇਨਤੀ ਵੀ ਗਾਂਹ ਸੋਚ ਸਮਝ ਕੇ ਵੋਟ ਪਾਇਓ, ਇੱਦਾਂ ਵੋਟ ਪਾਉਣ ਦੀ ਲੋੜ ਕੋਈ ਨਹੀਂ ਗੀ।
ਇਹ 5 ਮਹੀਨੇ ਤੋਂ ਮਹੱਲਾ ਭਾਟੀਆਂ ਦਾ ਬੋਲਦਾ ਵਾਂ।
ਗਲੀ ਨੰਬਰ 6।
ਇਹ ਪਾਣੀ ਦਾ ਸਮੱਸਿਆ ਜਿਹੜੀ ਹੱਲ ਹੀ ਨਹੀਂ ਹੋ ਰਹੀ। ਕਹਿੰਦੇ ਅੱਗੇ ਪਾਣੀ ਜਾਣ ਨੂੰ ਜਗ੍ਹਾ ਹੀ ਨਹੀਂ, ਕੋਈ ਨਿਕਾਸੀ ਨਹੀਂ ਹੈਗੀ, ਪਾਣੀ ਘੁੰਮ ਫਿਰ ਕੇ ਫੇਰ ਉੱਥੇ ਹੀ ਆ ਜਾਂਦਾ ਵਾ। ਜਿੰਨਾ ਮਰਜ਼ੀ ਕਢਾਓ, ਅੱਜ ਇੱਕ ਦਿਨ ਕਢਾਓ, ਅਗਲੇ ਦਿਨ ਫਿਰ ਉਹ ਹਾਲ ਹੋ ਜਾਂਦਾ। ਕੋਈ ਇਹਦਾ ਜ਼ਿੰਮੇਵਾਰ ਨਹੀਂ ਹੈ, ਕੋਈ MLA ਦੀ, ਕੋਈ ਸਾਰਿਆਂ ਕਹਿ ਘੱਟ ਗਏ, ਕੋਈ ਕਿਸੇ ਦਾ ਮੇਰ ਗਾਰ ਸੀਵਰ ਸਾਰੇ ਹੀ ਗਾਰ ਜੰਮੀ ਪਈ ਆ। ਕੋਈ ਕਾਰਪੋਰੇਸ਼ਨ ਨੂੰ ਕਿਹਾ ਤੁਸੀਂ? ਕਾਰਪੋਰੇਸ਼ਨ ਨੂੰ ਹਫ਼ਤੇ ਦੋ ਤਿੰਨ ਵਾਰ ਜਾ ਕਹਿ ਗਿਆ ਮੈਂ।
ਐਮਐਲਏ
MLA ਨੂੰ ਤੱਕ ਸਾਰਿਆਂ ਨੂੰ ਖਬਰ ਪਹੁੰਚਾਈ ਹੈ, ਕੋਈ ਨਹੀਂ MLA, ਕੋਈ ਸੁਣਵਾਈ ਨਹੀਂ ਹੁੰਦੀ।
ਵੋਟਾਂ ਦੇ ਆਉਣਗੇ, ਇਹ ਵੀ ਲਿਖੋ, ਵੋਟਾਂ ਦੇ ਆਉਣਗੇ ਤੁਹਾਡੇ।
ਹਾਂ, ਵੋਟਾਂ ਵਾਰੀ ਆ ਜਾਂਦੇ ਆ ਤੇ ਕੰਮ ਕੋਈ ਨਹੀਂ ਕਰਾਉਂਦੇ।
ਸ਼੍ਰੀ ਹਨੂਮਾਨ ਸੇਵਾ ਪਰਿਵਾਰ ਟਰਸਟ ਰਜਿਸਟਰਡ ਦੀ ਮੀਟਿੰਗ ਮੁੱਖ ਸਰਪ੍ਰਸਤ ਐਸਕੇ ਵਧਵਾ ਦੀ ਪ੍ਰਧਾਨਗੀ ਹੇਠ ਖੰਨਾ ਸਟਰੀਟ ਸਰਕੂਲਰ ਰੋਡ ਸਥਿਤ ਚੇਅਰਮੈਨ ਅਨੁਜ ਸਿੱਕਾ ਦੇ ਗ੍ਰਹਿ ਵਿਖੇ ਹੋਈ। ਉਹਨਾਂ ਨੇ ਹਾਜ਼ਰ ਸਮੂਹ ਮੈਂਬਰਾਂ ਨੂੰ ਸ਼੍ਰੀ ਹਨੂਮਾਨ ਧਾਮ ਦੇ ਨਿਰਮਾਣ ਸੰਬੰਧੀ ਵਿਸਤਾਰਪੂਰਵਕ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਕਿ ਜਲਦ ਹੀ ਹਨੂਮਾਨ ਧਾਮ ਕੰਪਲੈਕਸ ਦਾ ਫਰਸ਼ ਪਾ ਕੇ ਤਿਆਰ ਹੋ ਜਾਵੇਗਾ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਜੰਮੂ ਕਸ਼ਮੀਰ ਵਿੱਚ ਜਲਦ ਕਰਵਾਈਆਂ ਜਾਣ ਚੋਣਾਂ, ਸਾਂਸਦ ਗੁਰਜੀਤ ਸਿੰਘ ਔਜਲਾ ਨੇ ਲੋਕ ਸਭਾ ਵਿੱਚ ਚੁੱਕਿਆ ਮੁੱਦਾ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਅਤੇ ਸਾਂਸਦ ਸੁਖਬੀਰ ਸਿੰਘ ਬਾਦਲ ਧਰਮ ਪਤਨੀ ਸਮੇਤ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ।
ਥਾਣਾ ਭਿੱਖੀਵਿੰਡ ਨੂੰ ਮਿਲੀ ਸਫਲਤਾ, ਪਿਸਤੌਲ, ਜਿੰਦਾ ਕਾਰਤੂਸ ਅਤੇ ਹੈਰੋਇਨ ਕੀਤੀ ਗਈ ਬਰਾਮਦ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।